ਵਧਾਈ ਦੇ ਪਾਤਰ ਆ। ਇਹ ਆਪਣੀਆਂ ਜਿਹੜੀਆਂ ਕੋਈ ਵੀ ਆਪਸੀ ਜਿਹੜੀਆਂ ਰੰਜਿਸ਼ਾਂ, ਜੇ ਉਹਨਾਂ ਨੂੰ ਮਿਟਾ ਕੇ ਅਸੀਂ ਇਕੱਠੇ ਹੋ ਕੇ ਤੁਰ ਪਵਾਂਗੇ, ਤਾਂ ਮੈਨੂੰ ਲੱਗਦਾ ਕਿ ਗਦਰੀ ਬਾਬੇ ਭਗਤ ਸਰਾਭਿਆਂ ਨੇ ਜਿਹੜਾ ਆਪਣਾ ਸੁਪਨਾ ਦੇਖਿਆ ਸੀ ਸਾਰਿਆਂ ਦਾ, ਭਗਤ ਸਿੰਘ ਦਾ ਸੁਪਨਾ ਵੀ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਜਿਹੜੀ ਆ ਉਹਨੂੰ ਖਤਮ ਕਰ ਦੇਵਾਂਗੇ। ਇਹ ਇਕੱਲਾ ਇਹੋ ਹੀ ਬਿੱਲ ਨਹੀਂ ਆਇਆ, ਇਹਦੇ ਨਾਲ ਇੱਕ ਕਿਸਾਨਾਂ ਲਈ ਹੋਰ ਬਿੱਲ ਆਇਆ ਆ, ਜਿਹੜਾ ਬੀਜ ਬਿੱਲ ਆ। ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਲੈਣੀ ਪੈਣੀ ਆ, ਕਿਉਂਕਿ ਅਸੀਂ ਸਮਝਦੇ ਹਾਂ ਕਿ ਸਾਡਾ ਏਕਾ ਜੇ ਇਕੱਠਾ ਹੋ ਜਾਊਗਾ ਤੇ ਸਾਡੀ ਸ਼ਕਤੀ ਜਿਹੜੀ ਡਬਲ ਹੋ ਜਾਊਗੀ। ਜੇ ਡਬਲ ਹੋ ਜਾਊਗੀ ਤਾਂ ਫਿਰ ਅਸੀਂ ਇਸ ਮੋਦੀ ਹਕੂਮਤ ਦੇ ਨਾਲ ਲੜਨ ਲਈ ਤਕੜੇ ਹੋ ਜਾਵਾਂਗੇ। ਤੁਹਾਨੂੰ ਸਾਰਿਆਂ ਨੂੰ ਪਤਾ, ਜਦੋਂ ਦਿੱਲੀ ਦੇ ਵਿੱਚ ਮੋਰਚਾ ਲੱਗਾ ਸੀ, ਸਰਕਾਰ ਨੇ ਉਦੋਂ ਵੀ 2019 ਦੇ ਵਿੱਚ ਇੱਕ ਸੋਧ ਕਾਨੂੰਨ ਲਿਆਂਦਾ ਸੀ, ਜਿਹਨੂੰ ਬਿਜਲੀ ਸੋਧ ਕਾਨੂੰਨ 2020 ਕਿਹਾ ਸੀ। ਪਰ ਜਦੋਂ ਕਿਸਾਨੀ ਘੋਲ ਸ਼ੁਰੂ ਹੋ ਗਿਆ ਤੇ ਸਰਕਾਰ ਭਾਵੇਂ ਸੰਘਰਸ਼ ਨੂੰ ਅਸੀਂ ਹੋਰ ਤੇਜ਼ ਕਰਦੇ ਕਰ ਸਕੀਏ। ਇਹ ਲੜਾਈ ਤੇ ਮੋਦੀ ਨੇ 2025 ਤੋਂ ਪਿੱਛੇ ਲਿਜਾਣਾ ਚਾਹੁੰਦੀ ਆ। ਇਹ ਬਿੱਲ ਜਿਹੜਾ ਬਿਜਲੀ ਸੋਧ ਬਿੱਲ 2025 ਆ, ਇਹ ਸੋਧਾਂ ਅੱਜ ਦੀਆਂ ਨਹੀਂ, ਇਹ ਬਹੁਤ ਚਿਰ ਦੀਆਂ ਸੋਧਾਂ ਹੁੰਦੀਆਂ। 2005 ਦੇ ਵਿੱਚ ਬਿਜਲੀ ਸੋਧ ਕਾਨੂੰਨ ਆਇਆ ਸੀ 2003 ਦੇ ਵਿੱਚ, ਤੇ 2005 ਦੇ ਵਿੱਚ ਅਸੀਂ ਪੇਂਡੂ ਮਜ਼ਦੂਰ ਯੂਨੀਅਨ ਨਾਲ ਰਲ ਕੇ ਬਿਜਲੀ ਬਿੱਲ ਬਾਈਕਾਟ ਦੀ ਲੜਾਈ ਜਿਹੜੀ ਆ ਉਹ ਲੜੀ। ਉਹਦੇ ਤਹਿਤ ਅਸੀਂ ਬਹੁਤ ਵਾਰੀ ਆ ਸਰਕਾਰਾਂ ਇੱਧਰ ਜਿਹੜੀਆਂ ਸਰਕਾਰਾਂ ਬਣਦੀਆਂ, ਜਿਨ੍ਹਾਂ ਦੀਆਂ ਹੱਥ ਠੋਕਾ ਪੁਲਿਸ ਆ, ਉਹ ਬਹੁਤ ਵਾਰੀ ਸਾਨੂੰ ਫੜ ਕੇ ਵੀ ਲੈ ਗਈ ਤੇ ਬਹੁਤ ਵਾਰੀ ਸਾਡਾ ਬਿਜਲੀ ਮੁਲਾਜ਼ਮਾਂ ਨਾਲ ਵੀ ਇੱਟ ਖੜੱਕਾ ਹੁੰਦਾ ਰਿਹਾ। ਚਲੋ, ਪਹਿਲਾਂ 16 ਕਿਸਾਨ ਜਥੇਬੰਦੀਆਂ ਸੀ, ਫਿਰ 32 ਬਣ ਗਈਆਂ ਤੇ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਤੁਸੀਂ ਇਕੱਠੇ ਹੋਏ ਆ, ਅਸੀਂ ਸਮਝਦੇ ਹਾਂ ਕਿ ਮਜ਼ਦੂਰ ਜਿਹੜੇ ਆ, ਉਹ ਵਿਚਾਰੇ ਸਵੇਰ ਤੋਂ ਸ਼ਾਮ ਤੱਕ, ਜਿੱਦਾਂ ਕਿਸਾਨ ਆਪਣੇ ਖੱਤਿਆਂ 'ਚ ਲੱਗਿਆ ਰਹਿੰਦਾ, ਇੱਦਾਂ ਮਜ਼ਦੂਰ ਆਪਣੀ ਦਿਹਾੜੀ ਤੇ ਲੱਗਿਆ ਰਹਿੰਦਾ। ਉਹਨੂੰ ਪਤਾ ਹੀ ਨਹੀਂ ਮੇਰੇ ਲਈ ਕਿਹੜੀ ਸਹੂਲਤ ਆਈ ਆ, ਕਿਹੜੀ ਚਲੇ ਗਈ ਆ। ਤੇ ਉਹਦਾ ਜਦੋਂ ਵਿਰੋਧ ਨਹੀਂ ਹੋਇਆ ਤੇ ਉਹ ਕਾਨੂੰਨ ਜਿਹੜੇ ਆ ਉਹ ਪਾਸ ਹੋ ਗਏ। ਤੇ ਆਪਾਂ ਅੱਜ ਤਹੱਈਆ ਕਰਕੇ ਚੱਲੀਏ ਕਿ ਆਪਾਂ ਜਿੱਥੇ ਇਹ ਜਿਹੜੇ ਕਾਨੂੰਨ ਆ, ਇਹ ਕਾਨੂੰਨ ਨੂੰ ਵਾਪਸ ਕਰਾਉਣਾ, ਉੱਥੇ ਨਾਲ ਹੀ ਲੜਦੇ ਲੋਕ ਜਿੰਦਾਬਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਹਮੇਸ਼ਾ ਅੰਨਦਾਤੇ ਲੋਕਾਂ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਥੀਓ, ਹੁਣ ਤੁਹਾਡੇ ਨਾਲ 2 ਮਿੰਟ ਲਈ ਜਿਹੜੇ ਵਿਚਾਰ ਸਾਂਝੇ ਕਰਨਗੇ ਕਸ਼ਮੀਰ ਮੜਿਆਲਾ ਜੀ, ਜ਼ਿਲ੍ਹਾ ਵਿੱਤ ਸਕੱਤਰ ਪੇਂਡੂ ਮਜ਼ਦੂਰ ਯੂਨੀਅਨ, ਸਿਰਫ 2 ਮਿੰਟ ਲਈ ਤੇ ਉਹ ਆਪਣੇ ਵਿਚਾਰ ਸਾਂਝੇ ਕਰਨਗੇ।
ਬਹੁਤ ਹੀ ਸਤਿਕਾਰਯੋਗ ਮਿਹਨਤਕਸ਼ ਲੋਕੋ, ਅੱਜ ਦੇ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਤੁਸੀਂ ਮੇਰੇ ਤੋਂ ਪਹਿਲਾਂ ਅੱਜ ਦੇ ਇਸ ਪ੍ਰਦਰਸ਼ਨ ਵਿੱਚ ਆਗੂ ਸਾਹਿਬਾਨਾਂ ਕੋਲੋਂ ਬਿਜਲੀ ਬਿੱਲ 2025 ਬਾਰੇ ਕਾਫੀ ਜਾਣਕਾਰੀ ਸੁਣ ਚੁੱਕੇ ਹੋ, ਪਰ ਉਹਦੇ ਵਿੱਚ ਗੱਲ ਇਹ ਹੈਗੀ ਆ ਕਿ ਇਹ ਕੁਛ ਸਾਡੇ ਨਾਲ ਇਹ ਵਾਪਰਦਾ ਕਿਉਂ ਆ ਤੇ ਉਹ ਵਾਪਰਦਾ ਕਿਵੇਂ ਆ। ਜਿੰਨਾ ਚਿਰ ਅਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਸਮਝਦੇ, ਓਨਾ ਚਿਰ ਇਹ ਬਿੱਲ ਸਾਡੇ ਸਾਹਮਣੇ ਵਾਰ-ਵਾਰ ਆਉਂਦੇ ਰਹਿਣਗੇ, ਚਾਹੇ ਉਹ ਖੇਤੀ ਕਾਨੂੰਨੀ ਵਿਰੁੱਧ ਬਿੱਲ ਹੋਣ, ਚਾਹੇ ਉਹ ਬਿਜਲੀ ਨਾਲ ਸੰਬੰਧਿਤ ਬਿੱਲ ਹੋਣ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਸਮਝਣਾ ਬਣਦਾ ਕਿ ਵਾਰ-ਵਾਰ ਇਹ ਚੀਜ਼ਾਂ ਕਿਉਂ ਵਾਪਰ
ਪ੍ਰੋਗਰਾਮ ਆ, ਉਹ ਤੁਹਾਨੂੰ ਸੰਦੀਪ ਅਰੋੜਾ ਜੀ ਦੱਸਣਗੇ। ਮੇਰੇ ਸਾਰੇ ਸਾਥੀਆਂ ਨੇ ਬੜੇ ਧਿਆਨ ਨਾਲ ਜਿਹੜਾ ਇਹ ਸੁਣਨੀ ਆ ਗੱਲ, ਤੇ ਆਪਾਂ ਜਿਹੜਾ ਇਹ ਲੜਾਈ ਆ, ਇਹਦੇ ਵਿੱਚ ਜਿਹੜਾ ਸੰਘਰਸ਼ ਲੜ ਰਹੇ ਆ, ਉਹਦੇ ਉੱਤੇ ਆਪਾਂ ਜਿੱਤ ਪ੍ਰਾਪਤ ਕਰਨੀ ਆ। ਤੇ ਇਦਾਂ ਹੀ ਅੱਗੇ ਵੀ ਜੇ ਕੋਈ ਆਪਾਂ ਨੂੰ ਪ੍ਰੋਗਰਾਮ ਦੀ ਕਾਲ ਆਉਂਦੀ ਆ, ਤੇ ਸਾਰੇ ਸਾਥੀਆਂ ਨੇ ਇਕੱਠੇ ਹੋ ਕੇ ਜਿਹੜਾ ਆਪਾਂ ਇਹ ਕਾਲੇ ਕਾਨੂੰਨਾਂ ਦੇ ਖਿਲਾਫ ਜਿਹੜੀ ਲੜਾਈ ਲੜਨੀ ਆ। ਇੱਥੇ ਆਏ ਆ ਸਾਥੀਆਂ ਦਾ ਬਹੁਤ ਧੰਨਵਾਦ। ਸੰਦੀਪ ਅਰੋੜਾ ਜੀ ਤੁਹਾਨੂੰ ਜਿਹੜਾ ਅਗਲਾ ਪ੍ਰੋਗਰਾਮ ਦੱਸਣਗੇ।
ਸਾਥੀਓ, ਵੱਖ-ਵੱਖ ਬੁਲਾਰਿਆਂ ਨੇ ਆਪਣੀ ਗੱਲ ਕਹੀ ਆ, ਬੜੇ ਚੰਗੇ ਢੰਗ ਨਾਲ ਤੁਹਾਨੂੰ ਸਮਝਾਇਆ ਕਿ ਜਿਹੜੇ ਕਾਲੇ ਕਾਨੂੰਨ ਆ, ਇਹਨਾਂ ਨੂੰ ਵਾਪਸ ਕਰਾਉਣ ਤੋਂ ਬਿਨਾਂ ਕੋਈ ਚਾਰਾ ਨਹੀਂ ਹੈਗਾ, ਨਹੀਂ ਤਾਂ ਸਾਡੇ ਘਰਾਂ ਦੇ ਵਿੱਚ ਹਨੇਰਾ ਫੈਲ ਜਾਏਗਾ, ਸਾਡੀਆਂ ਜ਼ਮੀਨਾਂ ਜਿਹੜੀਆਂ ਵਾਹੀਯੋਗ ਜ਼ਮੀਨਾਂ, ਉਹਨਾਂ ਨੂੰ ਬੰਜਰ ਬਣਾ ਦਿੱਤਾ ਜਾਊਗਾ। ਇਹ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਸਰਕਾਰਾਂ ਇਸ ਬੰਨੇ ਤੁਰੀਆਂ। ਸੋ ਇਸ ਕਰਕੇ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਆਪਣਾ, ਜਿਹੜਾ ਪੂਰੇ ਪੰਜਾਬ ਦੇ ਵਿੱਚ ਐਸਕੇਐਮ ਨੇ ਦਿੱਤਾ, ਉਹਦੇ ਤਹਿਤ ਅੱਜ ਆਪਾਂ ਇੱਥੇ ਮਹਿਤਪੁਰ ਵਿੱਚ ਕਰ ਰਹੇ ਹਾਂ ਇਸ ਪ੍ਰੋਗਰਾਮ ਨੂੰ। ਇਸੇ ਕਰਕੇ ਆਪਾਂ ਹੁਣ ਜਿਹੜਾ ਸਾਰਿਆਂ ਨੇ ਉੱਠ ਕੇ ਇਹਨਾਂ ਜਿਹੜੀਆਂ ਕਾਪੀਆਂ ਜਿਹੜੀਆਂ ਬਿੱਲ ਦੀਆਂ ਸਾੜਨੀਆਂ ਵਾ, ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਆਪਣਾ ਜਿਹੜਾ ਕੱਲ੍ਹ ਦੇ ਉੱਤੇ ਆ, ਮੈਂ ਉਸ ਦੂਜੇ ਪਾਰਟੀ ਜਥੇਬੰਦੀ ਦਾ ਜਿਹੜਾ ਪ੍ਰਧਾਨ ਆ, ਉਹਨੂੰ ਬੇਨਤੀ ਕਰਦਾ ਵੀ ਕਾਪੀਆਂ ਸਾੜਨ ਤੋਂ ਬਾਅਦ ਇੱਕ ਸਾਈਡ ਤੇ ਇੱਧਰ ਪੈਟਰੋਲ ਪੰਪ ਤੇ ਆ ਜਾਓ। ਆਪਾਂ ਅਗਲੇ ਪ੍ਰੋਗਰਾਮ ਦੀ ਬਹੁਤ ਉਸ ਤੋਂ ਬਾਅਦ ਆਪਣੇ ਪ੍ਰੋਗਰਾਮ ਤੇ ਚੱਲੇ ਪਵਾਂਗੇ। ਉਸ ਤੋਂ ਪਹਿਲਾਂ ਸਾਰੇ ਉੱਠ ਕੇ ਜਿਹੜਾ ਆਪਾਂ
ਮੁਰਦਾਬਾਦ, ਮੁਰਦਾਬਾਦ। ਆਰਐਸਐਸ ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਰਐਸਐਸ ਬੀਜੇਪੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਿਜਲੀ ਬਿੱਲ 2025 ਰੱਦ ਕਰੋ। ਰੱਦ ਕਰੋ, ਰੱਦ ਕਰੋ। ਰੱਦ ਕਰੋ, ਰੱਦ ਕਰੋ। ਬਿਜਲੀ ਬਿੱਲ 2025 ਰੱਦ ਕਰੋ। ਰੱਦ ਕਰੋ, ਰੱਦ ਕਰੋ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ
ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੋ ਜਾਓ, ਹੋ ਜਾਓ ਅਗਾਂਹ।
ਤੁਸੀਂ ਕਰਨੀ ਹੈ ਇੱਕ ਖੇਚਲ ਕਿ ਇੱਥੇ ਵੀ ਲਾਈਵ ਮਾੜਾ ਲਾ ਫੜ ਲਓ ਫੋਨ।
ਮੈਂ ਮਾੜਾ ਜਿਹਾ ਫੋਟੋ।